ਛੱਡ ਸਰਹੱਦਾਂ, ਕੌਮਾਂ, ਧਰਮਾਂ ਦੇ ਯੁੱਧ, ਹੋਵੇ ਰਾਮ ਰਹੀਮ ਜਾਂ ਹੋਵੇ
ਬਾਗੀ ਗੋਬਿੰਦ ਸਿੰਘ ਦੀ ਆਖਰੀ ਖਬਰ ਕੀ ਹੈ?
ਭੁੱਲਦਾ ਉਹ ਵਕਤ ਨਹੀਂ ਧੀਆਂ ਵਾਂਗੂ ਲੰਘੇ ਦਾ।
ਆਦਾਬ, ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਵੱਡੇ ਸ਼ਹਿਰ ਕੈਲਗਰੀ ਦੀ ਵਿਖੇ ਕੋਸੋ ਹਾਲ ਦੇ ਵਿੱਚ। ਕੋਸੋ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ ਦਾ ਇਹ ਦਫ਼ਤਰ ਬਹੁਤ ਪੁਰਾਣਾ, ਇਹਨੂੰ ਕੋਸੋ ਹਾਲ ਕਹਿੰਦੇ, ਜਿਹਦੇ ਵਿੱਚ ਕੈਲਗਰੀ ਵਿੱਚ ਕੰਮ ਕਰਦੀਆਂ ਵੱਖ-ਵੱਖ ਸਾਹਿਤਕ ਸਭਾਵਾਂ ਮਹੀਨਾਵਾਰ ਆਪਣੀ ਮੀਟਿੰਗ ਕਰਦੀਆਂ। ਕਿਸੇ ਸਭਾ ਨੇ ਵੰਡ ਕੇ ਦਿਨ ਰੱਖੇ ਹੋਏ ਆ, ਕਿਸੇ ਦਾ ਪਹਿਲੇ ਸ਼ਨੀਚਰਵਾਰ, ਕਿਸੇ ਦਾ ਦੂਜੇ 'ਚ, ਕਿਸੇ ਦਾ ਤੀਜੇ ਜਾਂ ਐਤਵਾਰ ਵੀ। ਅੱਜ ਤੀਜੇ ਸ਼ਨੀਚਰਵਾਰ ਪੰਜਾਬੀ ਲਿਖਾਰੀ ਸਭਾ ਦੀ ਮੀਟਿੰਗ ਹੋਣ ਜਾ ਰਹੀ ਆ। ਇਸ ਮੀਟਿੰਗ ਨੂੰ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਦੇ ਨਾਲ ਸਮਰਪਿਤ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਵਿਦਵਾਨ ਵੀ ਆਪਣੇ ਵਿਚਾਰ ਪੇਸ਼ ਕਰਨਗੇ ਤੇ ਬਹੁਤ ਸਾਰੇ ਸਾਹਿਤਕ ਪ੍ਰੇਮੀ ਵੀ ਆਪਣੀਆਂ ਰਚਨਾਵਾਂ ਪੇਸ਼ ਕਰਨਗੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਹਿਤਕ ਮੀਟਿੰਗ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਗਹਿਰਾਈਆਂ ਤੋਂ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿਣਾ ਤੇ ਆਪ ਜੀ ਨੂੰ ਖਾਲਸੇ ਦੇ ਜਨਮ ਦਿਹਾੜੇ ਤੇ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਜਿੱਥੇ ਇਹ ਖੁਸ਼ੀਆਂ ਦਾ ਮਹੀਨਾ ਆ, ਉੱਥੇ ਜੋ ਉੱਨੀ ਸੌ ਉੱਨੀ ਨੂੰ ਦੁਖਾਂਤ ਵਾਪਰਿਆ, ਉਹ ਵੀ ਆਪ ਜਾਣਦੇ ਹੋ। ਸ਼ਾਂਤੀਪੂਰਵਕ ਰੋਸ ਮੁਜ਼ਾਹਰਾ ਕਰ ਰਹੇ ਲੋਕਾਂ ਦੇ ਉੱਤੇ ਗੋਰੀ ਸਰਕਾਰ ਨੇ ਅੰਨ੍ਹੇਵਾਹ ਗੋਲੀ ਚਲਾ ਕੇ ਹਜ਼ਾਰਾਂ ਹੀ ਲੋਕਾਂ ਨੂੰ ਸ਼ਹੀਦ ਕਰ ਦਿੱਤਾ। ਅਸੀਂ ਉਹਨਾਂ ਨੂੰ ਵੀ, ਉਹਨਾਂ ਸ਼ਹੀਦਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੋ ਆਓ ਹੁਣ ਆਪਾਂ ਮੀਟਿੰਗ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੀ ਸਭਾ ਦੇ ਪ੍ਰਧਾਨ ਬਲਵੀਰ ਬੁਰਾ ਜੀ ਨੂੰ ਕਿ ਉਹ ਪ੍ਰਧਾਨਗੀ ਮੰਡਲ ਦੇ ਵਿੱਚ ਬਿਰਾਜਮਾਨ ਹੋਣ।
ਓ ਮੇਰੇ ਦਸਵੇਂ ਸੱਚੇ ਪਾਤਸ਼ਾਹ, ਲੱਗੇ ਪੰਥ ਨੂੰ ਕਰਨ ਤਿਆਰ, ਮੱਥੇ ਉੱਤੇ ਰੋਅਬ ਕਮਾਲ ਦਾ, ਹੱਥ ਵਿੱਚ ਨੰਗੀ ਲੈ ਤਲਵਾਰ, ਉਹਨਾਂ ਆ ਕੇ ਵਿੱਚ ਦੀਵਾਨ ਦੇ।
ਤੂੰ ਤਾਂ ਧੁਖਦੀ ਸਿਗਰਟ ਵਾਂਗੂ ਸੁੱਟ ਕਿਨਾਰੇ ਦਿੱਤਾ, ਤੂੰ ਤਾਂ ਧੁਖਦੀ ਸਿਗਰਟ ਵਾਂਗੂ ਸੁੱਟ ਕਿਨਾਰੇ ਦਿੱਤਾ, ਸ਼ਹਿਰ ਤੇਰੇ ਦੇ ਕੁਝ ਲੋਕਾਂ ਨੂੰ ਟੋਟੇ ਪੀਣ ਦੀ ਆਦਤ ਹੈ।
ਹੋ ਗਿਆ ਸਿੱਖੀ ਦਾ ਮਹਿਲ ਤਿਆਰ ਹੋ ਹੋ ਗਿਆ ਖਾਲਸਾ ਪੰਥ ਤਿਆਰ।
ਵਿਸਾਖੀ ਵਾਲੇ ਦਿਨ ਵਿੱਚ ਅਨੰਦਪੁਰ ਦੇ ਲਾਇਆ ਦਰਬਾਰ ਸੀ ਦਸਵੇਂ ਦਾਤਾਰ ਨੇ। ਪਹੁੰਚੇ ਲੱਖਾਂ ਸਿੱਖ ਪਾ ਸੰਦੇਸ਼ ਗੁਰ ਦੇ, ਦਿਲੀ ਸਤਕਾਰ ਸੀ ਤਪੇ ਸੀਨੇ ਠਾਰ ਨੇ। ਨਵਾਂ ਕਿਹਾ ਸੂਰਜ ਹੈ ਅੱਜ ਚੜ੍ਹਿਆ, ਚਾਨਣ ਖੰਡਾਵਦਾ ਮਿਟੇ ਨੇਰ ਸਾਰਾ ਏ। ਸਿੱਖ ਤੋਂ ਗੁਰਾਂ ਨੇ ਐਸਾ ਸਿੰਘ ਘੜਿਆ, ਖਾਲਸਾ ਕਹਾਵਦਾ ਜੱਗ ਤੋਂ ਨਿਆਰਾ ਏ।
ਅੱਖਾਂ ਨੂੰ ਚੀਰ ਸੁੱਟਿਆ ਸਾਵਾਂ ਮਧੋਲੀਆਂ ਨੇ, ਪੁੱਤਰਾਂ ਨੇ ਆਪਣੇ ਹੱਥੀਂ ਮਾਵਾਂ ਮਧੋਲੀਆਂ ਨੇ। ਮਿਲੀਆਂ ਸੀ ਰੂਹਾਂ ਸੁੱਚੀਆਂ, ਈਗੋ ਨੇ ਤੋੜ ਸੁੱਟੀਆਂ, ਪੈਰਾਂ 'ਚ ਕਿਉਂ ਮੁਕੱਦਸ ਲਾਵਾਂ ਮਧੋਲੀਆਂ ਨੇ। ਬਣ ਗਏ ਫਲਾਈਓਵਰ, ਪਿੰਡਾਂ ਤੋਂ ਪਿੰਡ ਟੁੱਟੇ।
ਮੈਂ ਸਾਊ ਕੁੜੀ ਨਹੀਂ ਹਾਂ, ਕਵਿਤਾ ਲਿਖਦੀ ਹਾਂ, ਪਰ ਹਾਂ ਯਾਦ ਰੱਖੀਂ ਮੁਹੱਬਤ ਵਾਲੀ ਕਵਿਤਾ। ਮੁਹੱਬਤ ਵਾਲੀ ਕਵਿਤਾ ਲਿਖਣ ਵਾਲੀਆਂ ਕੁੜੀਆਂ ਚਰਿੱਤਰਹੀਣ ਨਹੀਂ ਹੁੰਦੀਆਂ। ਮੁਹੱਬਤ ਦੇ ਅਰਥ ਤੂੰ ਕੁਝ ਹੋਰ ਹੀ ਸਮਝੀ ਬੈਠਾ। ਅੱਸੀ ਸਾਲਾਂ ਦੀ ਬੁੱਢੀ ਬੇਬੇ ਬਿਨਾਂ ਦੰਦਾਂ ਤੋਂ ਕੁਝ ਚਬਾਉਂਦੀ ਹੈ।
ਮਾਖਿਆਂ ਮਿੱਟੀ ਮਾਂ ਬੋਲੀ ਕੀਤੀ ਸਿਫਤ ਸੁਣਾ। ਇਸ ਦੇ ਕਰਕੇ ਇਸ ਦੇ ਮੈਂ ਸੋਹਲੇ ਗਾਣਾ। ਇਸ ਬੋਲੀ ਵਿੱਚ ਪਾਇਆ ਹੈ ਜੀ ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਘਾ।
ਖਾ ਗਿਆ ਪਰ ਨੱਠਣ ਵਿੱਚ ਕਾਮਯਾਬ ਹੋ ਗਿਆ। ਜੀ ਕੀਤਾ ਕੀ ਜਾਏ ਹਜ਼ੂਰ, ਉਹਦੇ ਸਿੰਘ ਵਾਰ-ਵਾਰ ਉਹਦੀ ਰਖਵਾਲੀ ਕਰਦੇ ਨੇ, ਉਹਦੀ ਜਾਨ ਬਚਾਉਂਦੇ ਨੇ। ਓਏ ਇਹ ਵੀ ਇੱਕ ਪੁਰਾਣੀ ਗੱਲ ਹੈ। ਖੈਰ, ਜੇ ਉਸਦੇ ਬੱਚੇ ਕਾਬੂ ਆ ਗਏ ਨੇ ਤਾਂ ਇੱਕ ਦਿਨ ਉਹ ਵੀ ਜ਼ਰੂਰ ਕਾਬੂ ਆ ਜਾਏਗਾ। ਦਿਲਾਵਰ, ਬਾਗੀ ਗੋਬਿੰਦ ਸਿੰਘ ਦੇ ਬੱਚੇ ਤਾਂ ਕਾਬੂ ਆ ਗਏ ਨੇ, ਹੁਣ ਇਹਨਾਂ ਦੀ ਮੌਤ ਲਈ ਕੋਈ ਦਿਲਚਸਪ ਤਰੀਕਾ ਦੱਸੋ। ਹਾਂ ਹਜ਼ੂਰ, ਸਰਹੰਦ ਵਾਸੀਆਂ ਨੂੰ ਕੋਈ ਤਮਾਸ਼ਾ ਦੇਖਿਆ ਬਹੁਤ ਦੇਰ ਹੋ ਚੁੱਕੀ ਏ। ਫੇਰ ਕੋਈ ਤਜਵੀਜ਼ ਦੇਵੋ ਨਾ।
ਓਏ ਅਕਲਾਂ ਦੌੜਾਓ, ਸਾਰੇ ਵਜ਼ੀਰਾਂ, ਮਸ਼ੀਰਾਂ, ਅਹਿਲਕਾਰਾਂ ਨੂੰ ਖਬਰ ਕਰ ਦਿਓ ਕਿ ਜੋ ਵੀ ਬਾਗੀ ਗੋਬਿੰਦ ਸਿੰਘ ਦੇ ਬੱਚਿਆਂ ਦੀ ਮੌਤ ਲਈ ਕੋਈ ਵਧੀਆ ਤੋਂ ਵਧੀਆ, ਦਿਲਚਸਪ ਤੋਂ ਦਿਲਚਸਪ ਤਰੀਕਾ ਪੇਸ਼ ਕਰੇਗਾ, ਹਕੂਮਤ ਉਸ ਨੂੰ ਵੱਡੇ ਤੋਂ ਵੱਡਾ ਇਨਾਮ ਦੇਵੇਗੀ। ਫਿਰ ਸੂਬਾ ਸਰਹੰਦ ਆਪ ਹੀ ਸੋਚ ਰਿਹਾ ਇਹਦੇ ਬਾਰੇ।
ਕਿਸੇ ਸੱਜ ਵਿਆਹੀ ਵਹੁਟੀ ਦੇ ਦਿਲ ਚਾਵਾਂ ਵਰਗੇ ਹਾਂ, ਅਸੀਂ ਚੌੜੇ ਹੋ ਹੋ ਵਗਦੇ ਪੰਜ ਦਰਿਆਵਾਂ ਵਰਗੇ ਹਾਂ। ਕਿਸੇ ਸੱਜ ਵਿਆਹੀ ਵਹੁਟੀ ਦੇ ਦਿਲ ਚਾਵਾਂ ਵਰਗੇ ਹਾਂ, ਅਸੀਂ ਚੌੜੇ ਹੋ ਹੋ ਵਗਦੇ ਪੰਜ ਦਰਿਆਵਾਂ ਵਰਗੇ ਹਾਂ। ਸਾਨੂੰ ਆਪਣੇ ਬੇਗਾਨੇ ਵਿੱਚ ਕੋਈ ਫਰਕ ਨਹੀਂ, ਸਾਨੂੰ ਆਪਣੇ ਬੇਗਾਨੇ ਵਿੱਚ ਕੋਈ ਫਰਕ ਨਹੀਂ, ਅਸੀਂ ਹਰ ਮਜ਼ਹਬ ਹਰ ਧਰਮ ਲਈ ਸਕੇ ਭਰਾਵਾਂ ਵਰਗੇ ਹਾਂ।
ਐਗਜ਼ੈਕਟਿਵ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਸਾਰੇ ਬੱਚਿਆਂ ਨੂੰ ਵੀ ਬੇਨਤੀ ਹੈ। ਹਾਂਜੀ, ਕੁਝ ਬੱਚਿਆਂ ਨੂੰ ਅਸੀਂ ਕਿਹਾ ਸੀ ਪਰ ਬੱਚੇ ਕੁਝ ਆਏ ਨਹੀਂ ਹੈਗੇ, ਤੇ ਤਾਂ ਜੋ ਆਪਾਂ ਪੋਸਟ ਰਿਲੀਜ਼ ਕਰ ਸਕੀਏ, ਸਾਰੇ ਬੱਚਿਆਂ ਨੂੰ ਬੇਨਤੀ ਹੈ ਤੇ ਸਾਰੀ ਐਗਜ਼ੈਕਟਿਵ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਣ।
ਲੈਣਗੇ। ਪਰ ਪਹਿਲੇ ਸਾਲ ਹੀ ਸਾਡੇ ਕੋਲ ਇੱਕ ਸੌ ਪੰਦਰਾਂ ਬੱਚੇ ਜਿਹੜੇ ਆ ਉਹ ਉਸ ਟਾਈਮ ਰਜਿਸਟਰਡ ਹੋਏ ਤੇ ਸੱਠ ਤੋਂ ਪੈਂਹਠ ਬੱਚਿਆਂ ਨੇ ਸਟੇਜ ਤੋਂ ਬੋਲਿਆ। ਤੋਂ ਉਸ ਤੋਂ ਬਾਅਦ ਫਿਰ ਜਦੋਂ ਖਬਰ ਮੀਡੀਆ ਦੇ ਵਿੱਚ ਗਈ, ਫਿਰ ਆਸਟ੍ਰੇਲੀਆ ਦੇ ਵਿੱਚ ਤੇ ਹੋਰ ਸ਼ਹਿਰਾਂ ਵਿੱਚ ਵੀ ਸੰਸਥਾਵਾਂ ਨੇ ਕੀਤਾ ਕਿ ਇੱਕ ਬਹੁਤ ਵੱਡਾ ਗੈਪ ਚੱਲ ਰਿਹਾ, ਆਪਾਂ ਪੰਜਾਬੀ ਬਾਰੇ ਗੱਲਬਾਤ ਕਰਦੇ ਹਾਂ, ਕਰਕੇ ਘਰੇ ਆ ਜਾਂਦੇ ਹਾਂ, ਆਪਾਂ ਪੰਜਾਬੀ ਜਾਣਦੇ ਹਾਂ, ਪਰ ਜੇ ਆਪਾਂ ਪੰਜਾਬੀ ਨੂੰ ਨਵੀਂ ਪੀੜ੍ਹੀ ਦੇ ਵਿੱਚ, ਇੱਥੋਂ ਦੀ ਜੰਮਪਲ ਪੀੜ੍ਹੀ ਦੇ ਵਿੱਚ ਲੈ ਕੇ ਜਾਣਾ, ਤਾਂ ਆਪਾਂ ਨੂੰ ਵੀ ਉੱਦਾਂ ਦੇ ਪ੍ਰੋਗਰਾਮ ਸ਼ੁਰੂ ਕਰਨੇ ਚਾਹੀਦੇ ਆ। ਸੋ ਜੇ ਆਪਾਂ ਇਕੱਲਾ ਕੈਲਗਰੀ ਦੇ ਵਿੱਚ ਹੀ ਦੇਖੀਏ ਤਾਂ ਉਸ ਪ੍ਰੋਗਰਾਮ ਦਾ ਇੰਨਾ ਹੁੰਗਾਰਾ ਮਿਲਿਆ ਕਿ ਬਹੁਤ ਸਾਰੇ ਪੇਰੈਂਟਸ ਜਿਹੜੇ ਵੀ ਸਮੇਂ-ਸਮੇਂ ਦੇ ਪ੍ਰਧਾਨ ਜਾਂ ਜਨਰਲ ਸਕੱਤਰ ਰਹੇ ਆ ਜਾਂ ਹੋਰ ਹੋਰ ਕਾਰਜਕਾਰੀ ਮੈਂਬਰ ਆ, ਉਹਨਾਂ ਨੂੰ ਪੁੱਛਦੇ ਹੁੰਦੇ ਸੀ ਕਿ ਤੁਸੀਂ ਅਗਲਾ ਪ੍ਰੋਗਰਾਮ ਕਦੋਂ ਕਰਾਉਣਾ ਹੈਗਾ, ਤੇ ਪਹਿਲਾਂ ਹੀ ਬੱਚੇ ਪੰਜਾਬੀ ਦੀ ਤਿਆਰੀ ਕਰਨ ਲੱਗ ਜਾਂਦੇ ਸੀ। ਤੇ ਉਹੀ ਬੱਚੇ ਜਿਹੜੇ ਕਿਸੇ ਵੇਲੇ ਆਪਦੇ ਮੰਮੀ ਡੈਡੀ ਨੂੰ ਜਾਂ ਦਾਦਾ ਦਾਦੀ ਨੂੰ ਕਿਸੇ ਦੇ ਨਾਲ ਪੰਜਾਬੀ ਵਿੱਚ ਗੱਲ ਕਰਦਿਆਂ ਦੇਖ ਕੇ ਹੀਨ ਭਾਵਨਾ ਮਹਿਸੂਸ ਕਰਦੇ ਸੀਗੇ ਕਿ ਸਾਡੇ ਮਾਂ ਪਿਓ ਨੂੰ ਪੰਜਾਬੀ ਆਉਂਦੀ ਆ, ਅੰਗਰੇਜ਼ੀ ਨਹੀਂ ਆਉਂਦੀ, ਜਾਂ ਦਾਦਾ ਦਾਦੀ ਦੇ ਨਾਲ ਜਦੋਂ ਪੰਜਾਬੀ 'ਚ ਗੱਲਾਂ ਕਰਦੇ ਸੀ ਕਿਸੇ ਨਾਲ ਤਾਂ ਉਹ ਮਹਿਸੂਸ ਕਰਦੇ ਸੀਗੇ ਕਿ ਇਹਨਾਂ ਨੂੰ ਅੰਗਰੇਜ਼ੀ ਕਿਉਂ ਨਹੀਂ ਆਉਂਦੀ। ਸੋ ਇੰਨਾ ਕੌਨਫੀਡੈਂਸ ਉਹਨਾਂ ਦਾ ਵਧਣ ਲੱਗਾ ਕਿ ਉਹ ਖੁਦ ਸਟੇਜ ਤੇ ਪੰਜਾਬੀ ਬੋਲਣ ਲੱਗੇ। ਤੇ ਜਿਸ ਤਰ੍ਹਾਂ ਚੱਠਾ ਸਾਹਿਬ ਨੇ ਪਹਿਲਾਂ ਦੱਸਿਆ ਹੈਗਾ ਕਿ ਬਹੁਤ ਸਾਰੇ ਬੱਚੇ ਆ ਜਿਹੜੇ ਇੱਥੋਂ ਪੰਜਾਬੀ ਦੀ ਸਟੇਜ ਦੀ ਮੁਹਾਰਤ ਸਿੱਖ ਕੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਗਏ ਆ, ਤੇ ਇੱਕ ਸਾਡੀ ਗੁੜੀਆ ਵੀ ਹੈ ਜਿਹੜੀ ਜਿਹਨੇ ਫਿਰ ਕਿਤਾਬ ਵੀ ਲਿਖੀ ਆ, ਉਹ ਪੰਜਾਬੀ ਦੇ ਨਾਲ ਇੰਨਾ ਜੁੜ ਗਈ ਤੇ ਪ੍ਰੋਗਰੈਸਿਵ ਨਾਟਕਾਂ ਦੇ ਵਿੱਚ ਵੀ ਭਾਗ ਲੈਣ ਲੱਗੀ, ਖੁੱਲ੍ਹ ਕੇ ਪੰਜਾਬੀ ਬੋਲਣ ਲੱਗੀ, ਠੇਠ ਪੰਜਾਬੀ ਬੋਲਣ ਲੱਗੀ। ਉਹਨਾਂ ਦੀ ਬੱਚੀ ਹੈਗੀ ਆ ਤੇ ਉਹ ਵੀ ਜਦੋਂ ਇੰਡੀਆ ਤੋਂ ਆਈ ਉਹਨੇ ਪਹਿਲੀ ਵਾਰੀ ਭਾਗ ਲਿਆ ਤੇ ਉਹ ਬੱਚੀ ਬਹੁਤ ਵਧੀਆ ਪੰਜਾਬੀ ਬੋਲਦੀ ਆ। ਸੋ ਮੈਨੂੰ ਲੱਗਦਾ ਜੇ ਇੱਦਾਂ ਦਾ ਪਲੇਟਫਾਰਮ ਨਾ ਹੁੰਦਾ ਤਾਂ ਬੱਚਿਆਂ ਦੇ ਵਿੱਚ ਜਿਵੇਂ ਕਹਿੰਦੇ ਆ ਕਿ ਛੋਟੇ ਬੱਚੇ ਕਾਗਜ਼ਾਂ।
ਧਨ ਦੌਲਤ ਸ਼ੋਹਰਤਾਂ ਦੀ ਦੌੜ ਨਾ ਤੂੰ ਦੌੜ, ਲਗਾਮ ਲਾਲਚ ਨੂੰ ਦੇ, ਮੂੰਹ ਇਸ ਦਾ ਮੋੜ, ਕਿਉਂਕਿ ਜਿਊਣ ਲਈ ਤਾਂ ਸਿਰਫ ਸਕੂਨ ਚਾਹੀਦਾ। ਛੱਡ ਸਰਹੱਦਾਂ ਕੌਮਾਂ ਧਰਮਾਂ ਦੇ ਯੁੱਧ, ਹੋਵੇ ਰਾਮ ਰਹੀਮ ਜਾਂ ਹੋ ਕਦੇ ਮਿੱਠੜੇ ਕਦੇ ਕੌੜੇ ਬੋਲਾਂ ਨੂੰ ਛੱਡ, ਮਨਾਂ ਵਿੱਚੋਂ ਨਫ਼ਰਤਾਂ ਦੇ ਜ਼ਹਿਰ ਨੂੰ ਤੂੰ ਕੱਢ, ਦਿਲ ਸਮੁੰਦਰਾਂ 'ਚ ਏਕੇ ਦਾ ਲੂਣ ਚਾਹੀਦਾ, ਜਿਊਣ ਲਈ ਤੇ ਸਿਰਫ ਸਕੂਨ ਚਾਹੀਦਾ। ਕੌਣ ਉੱਚਾ ਕੌਣ ਨੀਵਾਂ, ਤੱਕੜੀ ਨਾ ਤੋਲ, ਭੀੜ ਨਾ ਬਣ, ਅੱਡ ਖੜ ਕੇ ਤਾਂ ਬੋਲ, ਪਹਿਰੇਦਾਰ ਬਣ ਹੱਕਾਂ ਦਾ, ਨਾ ਕੋਈ ਮਜ਼ਲੂਮ ਚਾਹੀਦਾ, ਜਿਊਣ ਲਈ ਤੇ ਸਿਰਫ ਸਕੂਨ ਚਾਹੀਦਾ। ਜ਼ੁਲਮ ਦੇਖ ਕੇ ਵੀ ਲੋਕ ਅੱਜ ਅੱਖਾਂ ਲੈਂਦੇ ਫੇਰ, ਭਾਰੇ ਪੱਲੜੇ ਵੱਲ ਹੁੰਦੇ ਇਹ ਲਾਉਂਦੇ ਨਾ ਦੇਰ, ਮੋਏ ਜ਼ਮੀਰਾਂ ਲਈ ਵੀ ਕਾਇਦਾ ਕਾਨੂੰਨ ਚਾਹੀਦਾ, ਜਿਊਣ ਲਈ ਤੇ ਸਿਰਫ ਸਕੂਨ ਚਾਹੀਦਾ।
ਬੜੇ ਰੰਗ ਤੇ ਖੁਸ਼ਬੂਆਂ ਕੈਦ ਨੇ ਕਲੀਆਂ ਅੰਦਰ। ਬਸ ਸੂਰਤ ਉਗਮਣ ਦੀ ਹੈ ਕਸਰ, ਬੜੇ ਰੰਗ ਖੁਸ਼ਬੂਆਂ ਕੈਦ ਨੇ ਕਲੀਆਂ ਅੰਦਰ। ਮੇਰੇ ਦੌਰ ਦੇ ਪਰਿੰਦੇ ਜਨਮੇ ਨੇ ਪਿੰਜਰੇ ਅੰਦਰ, ਮੇਰੇ ਦੌਰ ਦੇ ਪਰਿੰਦੇ ਜਨਮੇ ਨੇ ਪਿੰਜਰੇ ਅੰਦਰ, ਥਰ ਥਰ ਕੰਬਦੇ ਨੇ ਸੁਣ ਕੇ ਅੰਬਰ ਅੰਬਰ। ਬੇੜੀ ਦੇ ਘੇਰੇ ਜਿੱਡੀ ਜਾਪਦੀ ਹੈ ਧਰਤੀ ਉਸ ਨੂੰ।
ਕੋਈ ਆਖੇ ਵਾਹਿਗੁਰੂ ਤੇ ਕੋਈ ਅੱਲਾ ਰਾਮ ਰਾਮ, ਮੈਨੂੰ ਲੱਗਦੇ ਨੇ ਰੱਬਾ ਇਹ ਤਾਂ ਸਭੋ ਤੇਰੇ ਨਾਮ। ਕਿ ਹੱਥ ਉੱਚੇ ਚੁੱਕ ਕਰ ਤੇਰੇ ਵੱਲ ਮੁਖ, ਮੰਗੇ ਖੁਸ਼ੀਆਂ ਇਹ ਸਾਰੀ ਹੀ ਆਵਾਮ ਦਾਤਿਆ, ਮੇਰੀ ਕਰੀ ਮਨਜ਼ੂਰ ਤੂੰ ਸਲਾਮ ਦਾ, ਮੇਰੀ ਕਰੀ ਮਨਜ਼ੂਰ ਤੂੰ ਸਲਾਮ ਦਾਤਿਆ।
ਹੁਣ ਪਿੰਡਾਂ ਵਿੱਚ ਰੱਬ ਨਹੀਂ ਵਸਦਾ। ਗੁੱਲੀ ਡੰਡਾ ਕੋਟਲਾ ਛਪਾਕੀ ਨਹੀਂ ਹੈ, ਖੁੱਦੋ ਖੁੰਡੀ ਹਾਕੀ ਨਹੀਂ ਹੈ, ਬਸ ਸਚਿਨ ਧੋਨੀ ਦੀ ਥਾਪੀ ਜੀ ਹੈ। ਚਾਰ ਕੁ ਕਦਮਾਂ ਭੱਜਣ ਨੂੰ ਹੀ ਸੌ ਬਣ ਗਈਆਂ ਦੌੜਾਂ ਦੱਸਦਾ, ਹੁਣ ਪਿੰਡਾਂ ਵਿੱਚ ਰੱਬ ਨਹੀਂ ਵਸਦਾ। ਜੋਰਾਵਰ ਸਵਾਣੀਆਂ ਨਹੀਂ ਹਨ, ਛੱਤਾਂ ਲਿਪਣ ਲਈ ਘਾਣੀਆਂ ਨਹੀਂ ਹਨ, ਚਰਖੇ ਅਤੇ ਮਧਾਣੀਆਂ ਨਹੀਂ ਹਨ, ਮਿਰਚ ਮਸਾਲੇ ਪਿਸੇ ਪਸਾਏ, ਹੁਣ ਨੀ ਕੂੰਡਾ ਕੋਟਾ ਕੱਸਦਾ, ਹੁਣ ਪਿੰਡਾਂ ਵਿੱਚ ਰੱਬ ਨਹੀਂ ਵਸਦਾ, ਹੁਣ ਪਿੰਡਾਂ ਵਿੱਚ ਰੱਬ ਨਹੀਂ ਵਸਦਾ।
ਮੈਂ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਥੇ ਆਇਆ, ਮੈਂ ਇੱਕ ਚੀਜ਼ ਮਹਿਸੂਸ ਕੀਤੀ, ਹਰੇਕ ਬੰਦਾ ਉੱਥੇ ਕਹਿੰਦਾ ਤੁਸੀਂ ਕੈਨੇਡਾ ਚੱਲੇ ਹੋ, ਕਾਹਦੇ ਲਈ ਚੱਲੇ ਹੋ? ਜੀ ਅਸੀਂ ਬੱਚਿਆਂ ਕਰਕੇ ਚੱਲੇ ਹਾਂ। ਤੇ ਤੁਸੀਂ ਮੈਨੂੰ ਸਾਰੇ ਜਾਣੇ ਦੱਸੋ ਵੀ ਬੱਚਿਆਂ ਲਈ ਆਪਣੇ ਕੋਲ ਦਸ ਪੰਦਰਾਂ ਮਿੰਟ, ਘੰਟਾ ਦੋ ਘੰਟੇ ਟਾਈਮ ਹੁੰਦਾ ਕਦੇ ਚੌਵੀ ਘੰਟਿਆਂ ਦੇ ਵਿੱਚੋਂ? ਨਹੀਂ ਹੁੰਦਾ। ਸਾਰੇ ਆਪਾਂ ਕਹਿੰਦੇ ਇਦਾਂ ਹੀ ਆ। ਫਿਰ ਮੇਰੀ ਬੇਟੀ ਚਾਰ ਕੁ ਸਾਲ ਦੀ ਸੀ ਜਦੋਂ ਅਸੀਂ ਆਏ, ਉਹ ਛੋਟੀ ਬੇਟੀ ਮੇਰੇ ਕੋਲ ਬੈਠੀ ਸੀ, ਮੈਨੂੰ ਸਾਰਾ ਸੀਨ ਮਤਲਬ ਦਸ ਸਾਲ ਮੈਂ ਪਿੱਛੇ ਚਲਿਆ ਗਿਆ, ਮੈਨੂੰ ਸਾਰੀ ਚੀਜ਼ਾਂ ਯਾਦ ਆਈਆਂ ਵੀ ਮੇਰੀ ਬੇਟੀ ਐਡੀ ਸੀ ਜਦੋਂ ਮੈਂ ਕੈਨੇਡਾ ਆਇਆ। ਬੇਟੇ ਦਾ ਬਰਥ ਇੱਥੇ ਹੋਇਆ ਤੇ ਉਹ ਪੰਜਾਬੀ ਬਹੁਤ ਸੋਹਣੀ ਬੋਲਦੀ ਸੀ।
ਤੇ ਉਹਨੂੰ ਇੱਕ ਪਲੇਟਫਾਰਮ ਚਾਹੀਦਾ ਸੀਗਾ ਤੇ ਮੈਂ ਚਾਹੁੰਦਾ ਸੀਗਾ ਵੀ ਇਹ ਪੰਜਾਬੀ ਬੋਲੇ, ਕਵਿਤਾਵਾਂ ਪੜ੍ਹੇ, ਕਵਿਤਾਵਾਂ ਬੋਲੇ, ਜਿਵੇਂ ਸਾਨੂੰ ਸਰ ਹੁਣੀ ਸਟੇਜਾਂ ਤੇ ਲੈ ਕੇ ਜਾਂਦੇ ਸੀਗੇ। ਸਰ ਮੈਨੂੰ ਸਟੇਜਾਂ ਤੇ ਲੈ ਕੇ ਜਾਂਦੇ ਹੁੰਦੇ ਸੀ, ਮੈਂ ਬੜੇ ਅੱਛੀਆਂ ਕਵਿਤਾਵਾਂ ਬੋਲਦਾ ਹੁੰਦਾ ਸੀ। ਸੋ ਉਹ ਪਲੇਟਫਾਰਮ ਸਾਨੂੰ ਪੰਜਾਬੀ ਲਿਖਾਰੀ ਸਭਾ ਨੇ ਦਿੱਤਾ, ਇਹਦੇ ਲਈ ਇੱਕ ਤਾੜੀ ਜ਼ਰੂਰ ਬਣਦੀ ਹੈ। ਤੇ ਮੈਂ ਪੰਜਾਬੀ ਲਿਖਾਰੀ ਸਭਾ ਦਾ ਬਹੁਤ ਧੰਨਵਾਦ ਆ ਵੀ ਮੇਰੀ ਬੱਚੀ ਦਾ ਟੈਲੈਂਟ ਇੰਨਾ ਉੱਭਰਿਆ, ਉਜਾਗਰ ਹੋਇਆ। ਜਦੋਂ ਵੀ ਉਹ ਆਪਣੇ ਸਕੂਲ ਦੇ ਵਿੱਚ ਕੋਈ ਫੰਕਸ਼ਨ ਹੁੰਦਾ, ਸਟੇਜ ਦੇ ਉੱਪਰ ਉਹਨੇ ਬੋਲਣਾ ਹੁੰਦਾ, ਤਾਂ she was one of the best, you know ਉਹ ਬੈਸਟ ਕਰਦੀ ਹੈ ਸਟੇਜ ਦੇ ਉੱਪਰ।
ਬੱਚੇ ਪੰਜਾਬੀ ਸਿੱਖੀ ਜਾਂਦੇ, ਉਹਨਾਂ ਦੀ ਜਿਹੜੀ ਪੰਜਾਬੀ ਜਿਹੜੇ ਹੁਣ ਦੋ ਹਜ਼ਾਰ ਤੋਂ ਬਾਅਦ ਦੇ ਬੋਰਨ ਆ, ਅੱਸੀਵੇਂ ਦਹਾਕੇ ਵਾਲਿਆਂ ਨਾਲੋਂ ਇਹਨਾਂ ਦੀ ਪੰਜਾਬੀ ਵਧੀਆ ਹੈਗੀ ਆ। ਚਲੋ ਆਪਾਂ ਸਾਰਾ ਉਹਨਾਂ ਨੂੰ ਚੰਗਾ ਵੀ ਨਹੀਂ ਕਹਿ ਸਕਦੇ, ਪਰ ਇਹ ਇੱਕ ਹੈਗਾ ਵਾ ਕਿ ਜਿਹੜੇ ਪੰਜਾਬੀ ਗੀਤਾਂ ਦੇ ਨਾਲ ਜਿਹੜੇ ਨਵੇਂ ਮੁੰਡੇ ਆਏ ਆ, ਉਹ ਜੁੜੇ ਜ਼ਰੂਰ ਆ।
ਨਹੀਂ ਹੋਵੇਗੀ। ਸਾਡੇ ਸਾਰੇ ਸਾਡਾ ਸੁਭਾਅ ਜਿਹੜਾ ਉਸ ਨੂੰ ਡਿਸਕਸ ਕਰਨਗੇ। ਪਿੰਡ ਵਾਲੇ ਮਹੀਨੇ ਕੁ ਤੱਕ ਤੇ ਪਰਿਵਾਰ ਵਾਲੇ ਸ਼ਾਇਦ ਤੀਜੀ ਪੀੜ੍ਹੀ ਤੱਕ ਸਾਨੂੰ ਭੁਲਾ ਦੇਣਗੇ। ਅਸੀਂ ਜੋ ਸਾਰੀ ਉਮਰ ਸੋਚਦੇ ਰਹਿੰਦੇ ਹਾਂ ਕਿ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਅਸੀਂ ਆਪਣੀ ਸਾਰੀ ਜ਼ਿੰਦਗੀ ਨਹੀਂ ਜੀਣੀ, ਆਪਣੇ ਮੁਤਾਬਕ ਨਹੀਂ ਜੀ, ਲੋਕਾਂ ਅਨੁਸਾਰ ਜੀ। ਸੱਚ ਇਹ ਹੈ ਕਿ ਮਰਨ ਤੋਂ ਬਾਅਦ ਕੋਈ ਪਰਵਾਹ ਨਹੀਂ ਕਰਦਾ ਕਿ ਅਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਸੀ। ਇਹੀ ਇੱਕ ਜ਼ਿੰਦਗੀ ਆ, ਇਸ ਨੂੰ ਰੱਜ ਕੇ ਜਿਉ। ਕੋਈ ਪੁਨਰ ਜਨਮ ਨਹੀਂ ਹੋਏਗਾ, ਕੋਈ ਦੂਜੀ ਜੂਨ ਨਹੀਂ ਮਿਲੇਗੀ, ਕੋਈ ਦੂਜਾ ਮੌਕਾ ਨਹੀਂ ਮਿਲੇਗਾ। ਇਹੀ ਆ ਜੋ ਅਸੀਂ ਹੁਣ ਅਤੇ ਉੱਪਰ ਕਿਸੇ ਨੇ ਕੁਝ ਨਹੀਂ ਵੇਖਿਆ। ਇੱਥੇ ਹੀ ਸਮਾਜ ਲਈ ਚੰਗਾ ਕਰੋ, ਆਪਣੇ 'ਚ ਚੰਗੇ ਗੁਣ ਪੈਦਾ ਕਰੋ। ਗੁਣਾਂ ਕਰਕੇ ਹੀ ਦੁਨੀਆ ਤੇ ਮਰ ਕੇ ਵੀ ਜਿੰਦਾ ਰਿਹਾ ਜਾ ਸਕਦਾ ਹੈ।
ਉਹਨੂੰ ਕਹਿਣ ਦੀ ਜ਼ਰੂਰਤ, ਦੇਖੋ ਮੈਂ ਲਫ਼ਜ਼ ਬੋਲ ਰਿਹਾ ਜ਼ਰੂਰਤ, ਜ਼ਰੂਰਤ ਹੋਣੀ ਚਾਹੀਦੀ ਹੈ। ਮੈਂ ਸਿੱਖ ਆਸਥਾ ਨੂੰ ਬੰਦੇ ਜਿਹੜੇ ਸਮਝਣ ਵਾਲੇ ਨੇ ਉਹ ਬੈਠੇ ਨੇ। ਮੈਂ ਇੱਕ ਗੱਲ ਕਹਿਣਾ ਹੁੰਨਾ, ਹਾਲੇ ਅਸੀਂ ਖੋਜ ਨਹੀਂ ਕੀਤੀ। ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬ ਨੇ ਬਹੁਤ ਵੱਡਾ ਸਾਨੂੰ ਇੱਕ ਸਾਹਿਤ ਦਾ ਇੱਕ ਰੂਹਾਨੀ ਇੱਕ ਖਜ਼ਾਨਾ ਦਿੱਤਾ ਹੈ, ਪਰ ਉਹਦੇ ਉੱਤੇ ਖੋਜ ਨਹੀਂ ਹੋਈ। ਜੇ ਕਿਸੇ ਨੂੰ ਪੁੱਛਿਆ ਜਾਵੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਹੜੀ ਭਾਸ਼ਾ 'ਚ ਹੈ, ਹਰ ਇੱਕ ਬੰਦਾ ਬੋਲੂਗਾ ਜੀ ਪੰਜਾਬੀ 'ਚ ਹੈ। ਨੋ, ਦੇਖੋ ਹੁਣ ਪੜ੍ਹੇ ਲਿਖੇ ਬੰਦੇ ਨੇ, ਇਹਦੇ ਵਿੱਚ ਦੋ, ਇੱਕ ਸਕ੍ਰਿਪਟ ਹੁੰਦਾ, ਇੱਕ ਲੈਂਗੁਏਜ ਹੁੰਦੀ ਹੈ। ਸਕ੍ਰਿਪਟ ਨਾਲ ਲੈਂਗੁਏਜ ਲਿਖੀ ਜਾਂਦੀ ਹੈ। ਸਕ੍ਰਿਪਟ ਇਹਦੇ ਵਿੱਚ ਗੁਰਮੁਖੀ ਜ਼ਰੂਰ ਹੈ, ਇਹਦੇ ਵਿੱਚ ਬਾਰਾਂ ਤੇਰਾਂ ਭਾਸ਼ਾਵਾਂ ਨੇ। ਸੰਸਕ੍ਰਿਤ ਬਹੁਤ ਹੈ, ਉਰਦੂ ਬਹੁਤ ਹੈ, ਅਰਬੀ ਬਹੁਤ ਹੈ, ਫਾਰਸੀ ਬਹੁਤ ਹੈ, ਲਹਿੰਦੀ ਬਹੁਤ ਹੈ, ਸਿੰਧੀ ਬਹੁਤ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਬੰਦੇ ਦੀ ਰਚਨਾ ਨਹੀਂ, ਛੱਤੀ ਮਹਾਂਪੁਰਸ਼ਾਂ ਦੀ ਰਚਨਾ ਹੈ।
ਛੱਤੀ ਮਹਾਪੁਰਸ਼ਾਂ ਦੀ ਜਿੱਥੋਂ ਜਿੱਥੋਂ ਦੇ ਇਨਸਾਨ ਸੀ। ਹੁਣ ਦੇਖੋ ਸ਼ੇਖ ਫਰੀਦ ਜੀ ਨੇ, ਉਹ ਇੱਕ ਮੁਸਲਿਮ ਕਮਿਊਨਿਟੀ ਨੂੰ ਸੰਬੰਧ ਸੀ, ਉਹਨਾਂ ਦੀਆਂ ਜੋ ਲਿਖਤਾਂ ਨੇ ਉਹ ਮੁਸਲਿਮ ਕਮਿਊਨਿਟੀ ਦੇ ਨਾਲ ਸੰਬੰਧਿਤ ਹੋਣਗੀਆਂ। ਮੈਂ ਤੁਹਾਡੇ ਲਈ ਇੱਕ ਜਿਹੜੀ ਖੋਜ ਵਾਲੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਦੇਖੋ ਹਰ ਇੱਕ ਕੋਲ ਆਪਣੇ ਕੋਲ ਹੁਣ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੜੇ ਐਪਸ ਨੇ। ਸੱਤ ਸੌ ਇੱਕੀ ਨੰਬਰ ਅੰਕ ਦੇ ਉੱਤੋਂ ਮੈਂ ਬੋਲ ਰਿਹਾ। ਸੱਤ ਸੌ ਇੱਕੀ ਨੰਬਰ ਅੰਕ ਦੇ ਉੱਤੇ ਤਿਲੰਗ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਜਿਹੜਾ ਪੰਨਾ ਪੇਜ ਅੰਗ ਲਿਖਿਆ ਹੋਇਆ ਹੈ, ਉਹ ਸਾਰਾ ਫਾਰਸੀ ਜ਼ੁਬਾਨ ਦੇ ਵਿੱਚ ਹੈ। ਜਿਹੜੇ ਫਾਰਸੀ ਜਾਣਦੇ ਨੇ ਉਹ ਉਹਨੂੰ ਪੜ੍ਹ ਲੈਣ, ਉਹਨਾਂ ਨੂੰ ਕੋਈ ਘੋਟਾ ਲਾਉਣ ਦੀ ਲੋੜ ਨਹੀਂ, ਉਹਨਾਂ ਦਾ ਵਰਡਲੀ ਮੀਨਿੰਗ ਵੀ ਦੱਸ ਦੇਣਗੇ ਕੀ ਹੈ। ਸੱਤ ਸੌ ਇੱਕੀ ਨੰਬਰ ਅੰਕ ਤੁਸੀਂ ਖਿਆਲ ਰੱਖਿਓ। ਦੇਖੋ ਮੈਂ ਜਿਹੜਾ ਬੋਲ ਕੇ ਗਿਆ ਕੋਈ ਇੱਥੇ ਤੁਹਾਡੇ ਕੋਲ ਸਾਲ ਨਾ ਹਲੇ, ਇਹ ਨਹੀਂ ਵੀ ਮੈਂ ਆਪਦੇ ਕੋਲ ਉਸੇ ਤਰ੍ਹਾਂ, ਕਿਉਂਕਿ ਮੈਂ ਫਾਰਸੀ ਪੜ੍ਹਿਆ, ਮੈਂ ਅਰਬੀ ਪੜ੍ਹੀ ਹੈ, ਮੈਂ ਉਰਦੂ ਪੜ੍ਹਿਆ। ਸੱਤ ਸੌ ਇੱਕੀ ਨੰਬਰ ਅੰਕ ਦੇ ਵਿੱਚੋਂ ਮੈਂ ਹੁਣ ਬੋਲ ਰਿਹਾ ਜਿਹੜਾ ਗੁਰੂ ਨਾਨਕ ਸਾਹਿਬ ਨੇ
ਪੜ੍ਹੇ ਲਿਖੇ ਸੂਝਵਾਨ ਅਸੀਂ ਨੌਜਵਾਨ ਹਾਂ, ਜਾਣਦੇ ਅਸੀਂ ਤਾਂ ਸਾਡਾ ਨਫਾ ਨੁਕਸਾਨ ਹਾਂ। ਗੱਲ ਅਸੀਂ ਤਾਂਹੀਓ ਸਾਡੇ ਮਨ ਦੀ ਪੁਗਾਉਣੀ ਏ, ਇਸੇ ਲਈ ਅਸੀਂ ਤਾਂ ਕੋਰਟ ਮੈਰਿਜ ਕਰਾਉਣੀ ਏ। ਨਾ ਹੀ ਕੜੇ ਮੁੰਦੀਆਂ ਨਾ ਲੈਣੀ ਕੋਈ ਕਾਰ ਏ, ਸੂਟਾਂ ਅਤੇ ਭੂਰਿਆਂ ਦੀ ਛੱਡਣੀ ਵਿਚਾਰ ਏ। ਦਾਜ ਬਿਨਾਂ ਵਹੁਟੀ ਅਸੀਂ ਘਰ 'ਚ ਲਿਆਉਣੀ ਏ, ਇਸੇ ਲਈ ਅਸੀਂ ਤਾਂ ਕੋਰਟ ਮੈਰਿਜ ਕਰਾਉਣੀ ਏ।
ਤਾਂ ਵਿੱਚ ਘੁੰਮਦੀਆਂ ਨੇ ਸਾਡੇ ਖੂਹ ਦੀਆਂ ਟਿੰਡਾਂ ਜੀ, ਬੜਾ ਚੇਤਾ ਆਉਂਦਾ ਏ ਨਰਮੇ ਤੇ ਮੱਕੀਆਂ ਦਾ, ਅੱਕ ਢੱਕ ਕਰੀਰਾਂ ਦਾ, ਤੂਤਾਂ ਤੇ ਢੱਕੀਆਂ ਦਾ, ਖੇਲੇ ਗੁੱਲੀ ਡੰਡੇ ਦਾ ਤੇ ਜੰਗ ਪਲੰਘੇ ਦਾ, ਭੁੱਲਦਾ ਉਹ ਵਕਤ ਨਹੀਂ ਤੀਆਂ ਵਾਂਗੂ ਲੰਘੇ ਦਾ। ਹੁਣ ਤਾਂ ਕੋਈ ਨਜ਼ਰ ਲੱਗੀ ਮੇਰੇ ਸੋਹਣੇ ਪਿੰਡਾਂ ਜੀ, ਉਹ ਯਾਦਾਂ ਵਿੱਚ ਘੁੰਮਦੀਆਂ ਨੇ ਸਾਡੇ ਖੂਹ ਦੀਆਂ ਟਿੰਡਾਂ ਜੀ। ਕਿਉਂਕਿ ਜਿਹੜਾ ਸੁਣਨਾ, ਮੈਂ ਅਮੂਮਨ ਗੱਲ ਕਰਦਾ ਹੁੰਦਾ ਵੀ ਅਸੀਂ ਜਦੋਂ ਸੁਣਦੇ ਹਾਂ ਤਾਂ ਜੇ ਅਸੀਂ ਸੁਣਨ ਲਈ ਸੁਣਨ ਲੱਗ ਜਾਈਏ ਤਾਂ ਬੜੀ ਚੰਗੀ ਹੋ, ਅਸੀਂ ਉਹਦਾ ਜਵਾਬ ਦੇਣ ਲਈ ਸੁਣਦੇ ਹਾਂ ਬਹੁਤਾ ਜਦੋਂ ਸੁਣਦੇ ਹੁੰਦੇ ਹਾਂ। ਜਦ ਜੇ ਇਨਸਾਨ ਸੁਣਨਾ ਉਹਨੂੰ ਸਹੀ ਆ ਜਾਵੇ ਤਾਂ ਉਹ ਬਹੁਤ ਵੱਡੀ ਪ੍ਰਾਪਤੀ ਕਰ ਸਕਦਾ ਹੈ, ਕਿਉਂਕਿ ਜਿਹੜਾ ਇਕਿਆਸੀ ਪਰਸੈਂਟ ਗਿਆਨ ਬੰਦਾ ਅੱਖਾਂ ਨਾਲ ਲੈਂਦਾ, ਦਸ ਪਰਸੈਂਟ ਗਿਆਨ ਬੰਦਾ ਕੰਨਾਂ ਨਾਲ ਲੈਂਦਾ। ਜਿਹਦਾ ਦੇਖਣਾ ਤੇ ਸੁਣਨਾ ਜ਼ਿਆਦਾ ਗਹਿਰਾ ਹੈ ਦੁਨੀਆ ਦੇ ਵਿੱਚ, ਉਹਨਾਂ ਲੋਕਾਂ ਕੋਲ ਜ਼ਿਆਦਾ ਹੀ ਗਿਆਨ ਹੈ।
ਅੱਜ ਸਾਡੇ ਇਸ Shivalik TV Channel ਤੇ ਤੁਹਾਨੂੰ ਵਿਸ਼ਵ ਪੱਧਰ ਤੇ ਵੇਖਿਆ ਜਾ ਰਿਹਾ। ਤੁਸੀਂ ਆਮ ਲੋਕਾਂ ਤੇ ਆਮ ਸਾਹਿਤਕਾਰਾਂ ਨੂੰ ਜਾਂ ਨੌਜਵਾਨ ਵਿਦਿਆਰਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ, ਮੈਂ ਇੱਕ ਗੱਲ ਕਹਿਣਾ ਕਹਿਣਾ ਚਾਹੁੰਦਾ, ਜਿੰਨੇ ਵੀ ਕੋਈ ਵੀ ਜਿਹੜੇ ਲਿਖਾਰੀ ਨੇ, ਚਾਹੇ ਕੋਈ ਵੀ ਭਾਸ਼ਾ ਦਾ, ਵੈਸੇ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਧੰਨ ਲਿਖਾਰੀ ਨਾਨਕਾ। ਲਿਖਾਰੀ ਕੋਈ ਵੀ ਹੁੰਦਾ ਧੰਨ ਹੁੰਦਾ, ਕਿਉਂਕਿ ਉਹਦੇ ਖਿਆਲਾਤ ਬਹੁਤ ਉੱਚੇ ਹੁੰਦੇ ਨੇ।
ਮੈਂ ਬਾਕੀ ਲੋਕਾਂ ਨੂੰ, ਜਿੰਨੇ ਵੀ ਜਿਹੜੇ ਕੋਈ ਰਾਈਟਰ ਨੇ, ਹੋਰ ਨੇ, ਜਿੰਨਾ ਉਹ ਲਿਖਣ ਤੇ ਨਾਲ ਪੜ੍ਹਨਾ ਵੀ ਚਾਹੀਦਾ। ਦੇਖੋ, ਵੱਧ ਤੋਂ ਵੱਧ ਪੜ੍ਹੋ। ਮੈਂ ਇੱਕ ਸਿੱਖ ਵਿਚਾਰਧਾਰਾ ਵਾਲੇ ਬੰਦਿਆਂ ਨੂੰ ਵੀ ਇਹ ਗੱਲ ਕਹਿਣਾ ਵੀ ਅਸੀਂ ਇਸਲਾਮ ਬਾਰੇ ਵੀ ਪੜ੍ਹੀਏ, ਅਸੀਂ ਕ੍ਰਿਸਚੀਅਨਟੀ ਬਾਰੇ ਵੀ ਪੜ੍ਹੀਏ, ਅਸੀਂ ਜਿਊਸ ਬਾਰੇ ਵੀ ਪੜ੍ਹੀਏ, ਅਸੀਂ ਬੁੱਧ ਧਰਮ ਬਾਰੇ ਵੀ ਪੜ੍ਹੀਏ। ਸਾਡੇ ਵਿੱਚ ਕੰਧਾਂ, ਸਾਡੇ ਦਿਮਾਗ ਦੇ ਵਿੱਚ ਕੰਧਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਹੱਦਾਂ ਸਰਹੱਦਾਂ ਤੋਂ ਪਾਰ ਜਿਹੜੀਆਂ ਸੋਚਾਂ ਲੈ ਕੇ ਜਾਣੀਆਂ ਨੇ। ਤੇ ਮੈਂ ਖਾਸ ਕਰ ਧੰਨਵਾਦੀ ਹਾਂ ਸ਼ਿਵਾਲਿਕ ਟੀਵੀ ਦਾ, ਜਿਨ੍ਹਾਂ ਨੇ ਇਸ ਖਾਕਸਾਰ ਨੂੰ ਇਹ ਲੋਕਾਂ ਦੇ ਵਿੱਚ ਮੈਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ, ਤੇ ਬੜਾ ਪਿਆਰ ਦਿੱਤਾ ਉਹਨਾਂ ਨੇ ਮੈਨੂੰ, ਤੇ ਇਹਦੇ ਲਈ ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਬਹੁਤ ਬਹੁਤ ਮਿਹਰਬਾਨੀ ਭਾਈ।
ਹਾਂ, ਧੰਨਵਾਦ।